ਸਾਨੂੰ ਪਤਾ ਹੈ ਕਿ ਗੁਰੂ ਤੇਗ ਬਹਾਦਰ ਜੀ ਨੇ, ਜੋ ਸਾਨੂੰ ਅੱਜ ਤੱਕ ਇਤਿਹਾਸ ਦੱਸਿਆ ਗਿਆ, ਉਹ ਇਤਿਹਾਸ ਇੱਦਾਂ ਹੈ ਕਿ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਦੇ ਜੰਜੂ ਦੀ ਰਾਖੀ ਕਰਨ ਦੇ ਲਈ, ਤਿਲਕ ਤੇ ਜੰਜੂ ਦੀ ਖਾਤਰ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਨੇ ਸੀਸ ਦਾ ਬਲੀਦਾਨ ਦਿੱਤਾ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਕਿ ਹਿੰਦੂਆਂ ਦਾ ਧਰਮ ਬਚਾਉਣ ਦੇ ਲਈ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ। ਅਸਲ ਦੇ ਵਿੱਚ ਜੇ ਥੋੜ੍ਹੀ ਜਿਹੀ ਪਿੱਛੇ ਚੱਲੋਗੇ ਨਾ ਤੁਸੀਂ, ਜਿੱਦਾਂ ਮੰਨ ਲਓ ਜੋ ਕਹਾਣੀ ਦੇਖੋਗੇ ਤੁਸੀਂ, ਸਭ ਤੋਂ ਵੱਧ ਜਿਹੜੇ ਹਿੰਦੂ ਹੁੰਦੇ ਸੀ ਉਹ ਤੁਰਕਾਂ ਦੇ, ਉਸ ਸਮੇਂ ਜਿਹੜਾ ਤੁਰਕ ਰਾਜ ਹੁੰਦਾ ਸੀ, ਮੁਸਲਮਾਨੀ ਰਾਜ ਸੀ, ਮੁਗਲ ਰਾਜ ਸੀ, ਉਹਨਾਂ ਦੇ ਜਿਹੜੇ ਹੁੰਦੇ ਸੀ ਇਹ ਸਲਾਹਕਾਰ ਹੁੰਦੇ ਸੀਗੇ। ਇਹ ਕੀ ਕਰਦੇ ਹੁੰਦੇ ਸੀ? ਇਹ ਜਿਹੜੇ ਹਿੰਦੂ ਹੁੰਦੇ ਸੀ ਇਹ ਮੁਗਲਾਂ ਦਾ ਅਕਾਊਂਟੈਂਟ ਦਾ ਕੰਮ ਸੰਭਾਲਦੇ ਹੁੰਦੇ ਸੀ, ਜਾਣੀ ਕਿ ਪੈਸਿਆਂ ਦਾ ਕੰਮ ਸੰਭਾਲਦੇ ਹੁੰਦੇ ਸੀ, ਉਹਨਾਂ ਦਾ ਫਾਈਨੈਂਸ ਵਗੈਰਾ ਦੇਖਦੇ ਹੁੰਦੇ ਸੀ। ਇਹ ਕੀ ਕਰਦੇ ਸੀ ਹਿੰਦੂ? ਜੇ ਹਿੰਦੂ ਨੂੰ ਕਿਸੇ ਨਾਲ ਖਾਰ ਖਾਂਦਾ ਹੈ, ਹਿੰਦੂ ਜੇ ਕਿਸੇ ਨਾਲ ਲੜਾਈ ਹੈ ਹਿੰਦੂ ਦੀ, ਤੇ ਹਿੰਦੂ ਨੇ ਕਿਆ ਕਰਨਾ, ਜਾ ਕੇ ਤੁਰਕਾਂ ਨੂੰ ਸ਼ਿਕਾਇਤ ਲਾ ਦੇਣੀ ਕਿ ਭਾਈ ਫਲਾਣਾ ਬੰਦਾ ਤੁਹਾਡੇ ਖਿਲਾਫ ਬਗਾਵਤ ਕਰ ਰਿਹਾ ਹੈ, ਉਹ ਤੁਹਾਡੇ ਖਿਲਾਫ ਹੈ, ਉਹ ਤੁਹਾਡੇ ਰੂਲਾਂ ਨੂੰ ਨਹੀਂ ਮੰਨਦਾ, ਇਸ ਕਰਕੇ ਉਹਨੂੰ ਜੇ ਤੁਸੀਂ ਨਹੀਂ ਸੁਧਾਰੋਗੇ, ਉਹਨੂੰ ਨਹੀਂ ਦੇਖੋਗੇ ਤੇ ਉਹ ਹੋਰ ਵੀ ਲੋਕਾਂ ਨੂੰ ਵਿਗਾੜਨ ਦਾ ਕੰਮ ਕਰੇਗਾ। ਇਸ ਤਰੀਕੇ ਦੇ ਨਾਲ ਜਿਹੜੇ ਹਿੰਦੂ ਸੀ ਉਹ ਤੁਰਕਾਂ ਦੇ ਕੰਨ ਭਰ ਕੇ, ਭਾਵ ਕਿ ਮੁਗਲਾਂ ਦੇ ਕੰਨ ਭਰ ਕੇ ਸਿੱਖਾਂ ਨੂੰ ਵੀ ਮਰਵਾਉਣ ਦਾ ਕੰਮ ਕਰਦੇ ਹੁੰਦੇ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦੀ ਧਰਤੀ ਦੇ ਵਿੱਚ ਰਹਿ ਰਹੇ ਆ, ਉੱਥੇ ਉਹ ਗੁਰੂ ਗੋਬਿੰਦ ਸਿੰਘ ਜੀ ਉਹ ਕੰਮ ਕਰਦੇ ਆ ਜੋ ਤੁਰਕ ਜਿਨ੍ਹਾਂ ਤੋਂ ਰੋਕਦੇ ਨੇ। ਪਰ ਤੁਰਕਾਂ ਨੂੰ ਇੰਨੀ ਜ਼ਿਆਦਾ ਗੁਰੂ ਗੋਬਿੰਦ ਸਿੰਘ ਜੀ ਤੋਂ ਨਫ਼ਰਤ ਨਹੀਂ ਜਿੰਨੀ ਹਿੰਦੂਆਂ ਨੂੰ ਸੀ, ਕਿਉਂਕਿ ਆਲੇ ਦੁਆਲੇ ਹਿੰਦੂ ਰਾਜੇ ਰਹਿੰਦੇ ਸੀਗੇ, ਪਹਾੜੀ ਰਾਜੇ ਹਿੰਦੂ ਰਾਜੇ ਸੀ। ਹਿੰਦੂ ਰਾਜੇ ਖਾਰ ਖਾਂਦੇ ਸੀ ਗੁਰੂ ਗੋਬਿੰਦ ਸਿੰਘ ਜੀ ਤੋਂ, ਇੰਨੀ ਖਾਰ ਖਾਂਦੇ ਸੀ ਇਹ ਕਿ ਇਹਨਾਂ ਨੇ ਕੀ ਕੀਤਾ, ਆਪਣਾ ਬਦਲਾ ਲੈਣ ਦੇ ਲਈ ਇਹਨਾਂ ਨੇ ਤੁਰਕਾਂ ਨੂੰ, ਭਾਵ ਕਿ ਜਿਹੜਾ ਉਸ ਸਮੇਂ ਦਾ ਮੁਗਲ ਰਾਜ ਹੁੰਦਾ ਸੀ, ਉਹਨਾਂ ਦੇ ਜਾ ਕੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਕਿ ਭਾਈ ਫਲਾਣਾ ਬੰਦਾ ਤਾਂ ਤੁਹਾਡੇ ਰੂਲ ਮੰਨਦਾ ਹੀ ਨਹੀਂ ਹੈਗਾ, ਜੋ ਉਸ ਕੰਮ ਤੋਂ ਤੁਸੀਂ ਰੋਕਦੇ ਹੋ ਉਹ ਕੰਮ ਕਰਦਾ, ਤੁਸੀਂ ਸ਼ਿਕਾਰ ਕਰਨ ਤੋਂ ਰੋਕਦੇ ਹੋ ਸ਼ਿਕਾਰ ਕਰਦਾ, ਤੁਸੀਂ ਪੱਗ ਬੰਨ੍ਹਣ ਤੋਂ ਰੋਕਦੇ ਹੋ ਪੱਗ ਬੰਨ੍ਹਦਾ, ਤੁਸੀਂ ਕਲਗੀ ਬੰਨ੍ਹਣ ਤੋਂ ਰੋਕਦੇ ਹੋ ਕਲਗੀ ਬੰਨ੍ਹਦਾ। ਇਹ ਜਿਹੜੀ ਇਹ ਸ਼ਿਕਾਇਤਾਂ ਲਾਈਆਂ ਜਾਂਦੀਆਂ ਸੀ, ਇਹ ਹਿੰਦੂਆਂ ਦੇ ਰਾਹੀਂ ਮੁਗਲਾਂ ਨੂੰ ਲਾਈਆਂ ਜਾਂਦੀਆਂ ਸੀ ਤਾਂ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ, ਉਹਨੂੰ ਸੁਧਾਰੋ, ਉਹ ਤੁਹਾਡੇ ਰੂਲ ਤਾਂ ਮੰਨਦਾ ਹੀ ਨਹੀਂ ਹੈਗਾ, ਉਹ ਤਾਂ ਉਲਟ ਚੱਲਦਾ। ਜੇ ਤੁਸੀਂ ਕਲਗੀ ਲਾਉਣ ਤੋਂ ਮਨਾ ਕਰਦੇ ਤੇ ਉਹ ਕਲਗੀ ਲਾਉਂਦਾ, ਜੇ ਤੁਸੀਂ ਪਗੜੀ ਬੰਨ੍ਹਣ ਤੇ ਮਨਾ ਕਰਦੇ ਉਹ ਪਗੜੀ ਬੰਨ੍ਹਦਾ ਹੈ, ਜੇ ਤੁਸੀਂ ਸ਼ਿਕਾਰ ਕਰਨ ਤੇ ਮਨਾ ਕਰਦੇ ਉਹ ਸ਼ਿਕਾਰ ਕਰਦਾ ਹੈ। ਇਹ ਮੁਗਲਾਂ ਨੂੰ ਨਹੀਂ ਇਸ ਕੰਮ ਤੇ ਕੋਈ ਵੀ ਇਤਰਾਜ਼ ਸੀ, ਇਹ ਇਤਰਾਜ਼ ਹਿੰਦੂਆਂ ਨੂੰ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦੀ ਧਰਤੀ ਤੇ ਵੀ ਰਹਿੰਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਲੜਾਈ ਹੁੰਦੀ ਹੈ ਕਈ ਦਿਨ ਤੱਕ ਭੁੱਖੇ ਰਹਿੰਦੇ ਨੇ ਤੇ ਹਿੰਦੂ ਆਉਂਦੇ ਨੇ। ਹਿੰਦੂ ਕਿਹਦੀ ਕਸਮ ਖਾਂਦੇ ਨੇ? ਆਪਣੀ ਗੀਤਾ ਦੀ, ਗਊ ਦੀ ਕਸਮ ਖਾਂਦੇ ਨੇ ਕਿ ਅਸੀਂ ਗਊ ਗੀਤਾ ਦੀ ਕਸਮ ਖਾਂਦੇ ਹਾਂ, ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਉੱਥੇ ਹਿੰਦੂ ਮੁਗਲਾਂ ਦਾ ਕੰਨ ਭਰਦੇ ਹੁੰਦੇ ਸੀ। ਮੁਗਲਾਂ ਨੇ ਜਦੋਂ ਹਿੰਦੂਆਂ ਨੇ ਮੁਗਲਾਂ ਦੇ ਕੰਨ ਭਰਨੇ ਸ਼ੁਰੂ ਕਰਤੇ ਤੇ ਮੁਗਲਾਂ ਨੇ ਵੀ ਅਨੰਦਪੁਰ ਦੀ ਧਰਤੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਵੀ ਫਿਰ ਸਿੱਖਾਂ ਨੂੰ ਮਾਰਨ ਦੇ, ਕਿਉਂਕਿ ਝੂਠੀਆਂ ਗੱਲਾਂ ਹਿੰਦੂਆਂ ਦੇ ਰਾਹੀਂ ਗੁਰੂ ਗੋਬਿੰਦ ਸਿੰਘ ਜੀ ਬਾਰੇ, ਉਸ ਸਮੇਂ ਦੇ ਸਿੱਖਾਂ ਬਾਰੇ ਮੁਗਲਾਂ ਨੂੰ ਸੁਣਾਈਆਂ ਜਾਂਦੀਆਂ ਸੀ ਹਿੰਦੂਆਂ ਦੇ ਥਰੂ। ਹਿੰਦੂ ਕੰਨ ਭਰਦੇ ਸੀ ਮੁਗਲਾਂ ਦੇ। ਫਿਰ ਮੁਗਲ ਕੀ ਕਰਦੇ ਸੀ, ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਜਾਂ ਉਸ ਸਮੇਂ ਦੇ ਸਿੱਖ ਜਿਹੜੇ ਸੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ। ਖਾਰ ਕੌਣ ਖਾਂਦੇ ਸੀ? ਹਿੰਦੂ। ਹਿੰਦੂ ਸਿੱਧਾ ਆ ਕੇ ਤਾਂ ਲੜਾਈ ਨਹੀਂ ਕਰਦਾ ਸੀ, ਹਿੰਦੂ ਮੁਗਲਾਂ ਦਾ ਕੰਮ, ਅਕਾਊਂਟੈਂਟ ਦਾ ਕੰਮ ਸੰਭਾਲਦਾ ਸੀ। ਇਸ ਕਰਕੇ ਉਹ ਇਨਡਾਇਰੈਕਟਲੀ ਜਾ ਕੇ ਆਪਣਾ ਬਦਲਾ ਲੈਣ ਦੇ ਲਈ ਹਿੰਦੂ ਸਿੱਖਾਂ ਬਾਰੇ ਮੁਗਲਾਂ ਕੋਲ ਸ਼ਿਕਾਇਤ ਲਾ ਦਿੰਦਾ ਸੀ। ਔਰ ਮੁਗਲ ਉਸ ਸਮੇਂ ਆਪਣੀ ਸੈਨਾ ਜਾਂ ਕੋਈ ਉਸ ਸਮੇਂ ਜਿਨ੍ਹਾਂ ਦਾ ਵੀ ਰਾਜ ਹੁੰਦਾ ਸੀ, ਉਹ ਜ਼ਫਰਨਾਮਾ ਜਾਂ ਕੁਝ ਵੀ ਲਿਖ ਕੇ, ਪੱਤਰ ਲਿਖ ਕੇ ਭੇਜਦੇ ਸੀ ਕਿ ਐਦਾਂ ਨਹੀਂ ਕਰਨਾ। ਇਹ ਖਾਰ ਹਿੰਦੂ ਖਾਂਦੇ ਸੀਗੇ ਵਿੱਚੋਂ। ਇਸ ਕਰਕੇ ਹਿੰਦੂ ਦੀ ਜਦੋਂ ਕਿਹਾ, ਜਦੋਂ ਮੁਗਲਾਂ ਨਾਲ ਹਿੰਦੂ ਆਏ, ਉਹ ਕਹਿੰਦੇ ਤੁਸੀਂ ਗਊ ਕਰੀਨ ਦੀ ਕਸਮ, ਗਊ ਔਰ ਗੀਤਾ ਦੀ ਕਸਮ ਖਾਂਦੇ ਆ, ਅਸੀਂ ਤੁਹਾਡੇ ਤੇ ਵਾਰ ਨਹੀਂ ਕਰਾਂਗੇ। ਅਸੀਂ ਕੁਰਾਨ ਦੀ ਕਸਮ ਖਾਂਦੇ ਆ, ਅਸੀਂ ਵਾਰ ਨਹੀਂ ਕਰਾਂਗੇ। ਕਿਉਂਕਿ ਹਿੰਦੂ ਔਰ ਮੁਗਲ ਦੋਨੋਂ ਮਿਲੇ ਹੋਏ ਸੀਗੇ। ਜਿਹੜੇ ਹਿੰਦੂ ਸੀ, ਉਹ ਮੁਸਲਮਾਨਾਂ ਦੇ ਸਲਾਹਕਾਰ ਸੀ, ਉਹਨਾਂ ਦਾ ਅਕਾਊਂਟੈਂਟ ਦਾ ਕੰਮ ਸੰਭਾਲਦੇ ਹੁੰਦੇ ਸੀ। ਇਸ ਕਰਕੇ ਜੋ ਗੁਰੂ ਤੇਗ ਬਹਾਦਰ ਦੀ ਵੀ ਸ਼ਹੀਦੀ ਹੋਈ ਹੈ ਨਾ, ਉਹ ਇਸ ਕਰਕੇ ਕੀਤੀ ਗਈ ਹੈ ਕਿ ਭਈ ਗੁਰੂ ਸਾਹਿਬ ਜੀ ਨੂੰ ਤਾਂ ਜੋ ਸਾਡੇ ਵਿੱਚ ਜੋ ਅੱਜ ਕੱਲ੍ਹ ਗੱਲ ਜਿਹੜੀ ਦੱਸੀ ਜਾਂਦੀ ਹੈ ਇਤਿਹਾਸ ਦੇ ਵਿੱਚ, ਉਹ ਦੱਸੀ ਜਾਂਦੀ ਹੈ ਕਿ ਬਈ ਕਸ਼ਮੀਰੀ ਪੰਡਤ ਆਏ ਸੀ, ਉਹਨਾਂ ਨੇ ਬੇਨਤੀ ਕੀਤੀ ਹੈ, ਤਾਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਕੋਈ ਯੋਧਾ ਉੱਠੇ ਜੋ ਸ਼ਹੀਦੀ ਦਊਗਾ ਤਾਂ ਜਾ ਕੇ ਗੱਲ ਬਣਨੀ ਹੈ। ਇਹਨਾਂ ਨੇ ਇਹ ਜਿਹੜੀ ਹੈ, ਇਹ ਇੱਕ ਗੱਪ ਹੈ, ਇਹ ਝੂਠ ਹੈ। ਅਸਲ ਦੇ ਵਿੱਚ ਜਿਹੜੀ ਅੰਦਰ ਦੀ ਕਹਾਣੀ ਸੀ ਨਾ, ਜਿਹੜੀ ਅੰਦਰ ਦੀ ਗੱਲ ਸੀ, ਉਹ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਬਾਪ ਨੇ ਗੁਰੂ ਤੇਗ ਬਹਾਦਰ, ਔਰ ਗੁਰੂ ਤੇਗ ਬਹਾਦਰ ਨਿਡਰ ਸੀ, ਜਿਹੜਾ ਗਲਤ ਸਿਸਟਮ ਸੀ ਉਸ ਸਮੇਂ ਦਾ, ਉਸ ਨੂੰ ਲਲਕਾਰ ਪਾਉਂਦੇ ਸੀ। ਜਿਹੜੇ ਨੀਵੀਂ ਜਾਤ ਵਾਲਿਆਂ ਨੂੰ ਜਿਹੜੇ ਦੁਤਕਾਰਿਆ ਜਾਂਦਾ ਸੀ, ਉਹਦੇ ਲਲਕਾਰ ਪਾਉਂਦੇ ਸੀ। ਉਹ ਗੁਰੂ ਤੇਗ ਬਹਾਦਰ ਜੀ ਧੱਕਾ ਨਹੀਂ ਕਿਸੇ ਦਾ ਵੀ, ਨਾ ਧੱਕਾ ਕਰਦੇ ਸੀ, ਨਾ ਧੱਕਾ ਕਿਸੇ ਦਾ ਬਰਦਾਸ਼ਤ ਕਰਦੇ ਸੀ। ਤੇ ਖਾਰ ਖਾਂਦੇ ਸੀ ਹਿੰਦੂ। ਹਿੰਦੂ ਖਾਰ ਖਾਣ ਕਰਕੇ, ਹੰਕਾਰ ਕਰਕੇ, ਬਦਲਾ, ਇਹ ਹਿੰਦੂ ਜਿਹੜੇ ਅੰਦਰੋਂ ਸੜਦੇ ਸੀ, ਈਰਖਾ ਕਰਦੇ ਸੀ। ਇਸ ਕਰਕੇ ਉਹਨਾਂ ਨੇ ਮੁਗਲਾਂ ਨੂੰ ਸ਼ਿਕਾਇਤ ਕੀਤੀ, ਮੁਗਲਾਂ ਦੇ ਕੰਨ ਭਰੇ ਔਰ ਮੁਗਲਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ। ਤੇ ਸਿੱਖ ਬਾਕੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕਿਤਾਬਾਂ ਹੈ, ਉਸ ਸਮੇਂ ਵੀ ਹੁੰਦੇ ਸੀ, ਰਾਈਟਰ ਵਗੈਰਾ ਹੁੰਦੇ ਸੀ, ਜਿਹੜੇ ਗੁਰੂ ਸਾਹਿਬਾਂ ਜੀ ਦੇ ਨਾਲ 1% ਵੀ ਸਹਿਮਤ ਨਹੀਂ ਸੀ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕਿਤੇ ਵੀ ਕੰਪਨੀ ਵਿੱਚ ਜਾਓਗੇ ਜਾਂ ਤੁਸੀਂ ਕਿਤੇ ਵੀ ਰਹਿੰਦੇ ਹੋ ਗਲੀ ਮੁਹੱਲੇ ਦੇ ਵਿੱਚ, ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਤੁਹਾਡੇ ਸਕੇ ਹੋਣ। ਕੁਛ ਨਾ ਕੁਛ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਅੰਦਰੋਂ ਅੰਦਰ ਖਾਰ ਖਾਂਦੇ ਨੇ ਤੁਹਾਡੇ ਨਾਲ। ਜੇ ਕਿਸੇ ਲੜਕੇ ਦੀ ਸ਼ਾਦੀ ਹੈ ਜਾਂ ਕਿਸੇ ਲੜਕੀ ਦੀ ਸ਼ਾਦੀ ਕਰਨੀ ਹੈ, ਜੇ ਕੋਈ ਬੰਦਾ ਆਇਆ ਕਿ ਇਹਨਾਂ ਦਾ ਲੜਕਾ ਕਿੱਦਾਂ ਹੈ, ਇਹਨਾਂ ਦੀ ਲੜਕੀ ਕਿੱਦਾਂ ਹੈ, ਤੁਹਾਨੂੰ ਪਤਾ ਹੈ ਕਿ ਮੁਹੱਲੇ ਵਿੱਚ ਕੁਛ ਰਿਸ਼ਤੇਦਾਰਾਂ ਦੇ ਵਿੱਚ ਕੁਛ ਲੋਕ ਭਾਨੀ ਮਾਰਦੇ ਆ ਕਿ ਬਈ ਇਹਨਾਂ ਦਾ ਰਿਸ਼ਤਾ ਨਾ ਹੋਵੇ ਕੁੜੀ ਦਾ, ਇਹਨਾਂ ਦੇ ਮੁੰਡਿਆਂ ਦਾ ਰਿਸ਼ਤਾ ਨਾ ਹੋਵੇ। ਕਿਉਂ? ਕਿਉਂਕਿ ਹੰਕਾਰ ਹੁੰਦਾ ਅੰਦਰ, ਉਹ ਕਦੇ ਵੀ ਤੁਹਾਡੇ ਬਾਰੇ ਚੰਗਾ ਸੋਚਦੇ ਹੀ ਨਹੀਂ। ਇਸੇ ਤਰੀਕੇ ਦੇ ਜਿਹੜੇ ਲੋਕ ਸੀ ਉਸ ਸਮੇਂ, ਉਹਨਾਂ ਨੇ ਗੁਰੂ ਸਾਹਿਬਾਂ ਦੇ ਬਾਰੇ ਇੰਨਾ ਗਲਤ ਲਿਖਿਆ, ਸੂਰਜ ਪ੍ਰਕਾਸ਼ ਦੇ ਵਿੱਚ ਗਲਤ ਲਿਖਿਆ, ਦਸਮ ਗ੍ਰੰਥ ਗੁਰੂ ਸਾਹਿਬਾਂ ਦੇ ਬਾਰੇ ਲਿਖਿਆ, ਤਾਂ ਕਿ ਸਿੱਖਾਂ ਦਾ ਬ੍ਰੇਨ ਵਾਸ਼ ਕੀਤਾ ਜਾਵੇ। ਸਿੱਖਾਂ ਦਾ ਬ੍ਰੇਨ ਵਾਸ਼ ਹੋ ਗਿਆ ਤੇ ਸਿੱਖ ਵੈਸੇ ਹੀ ਜਿੱਦਾਂ ਅਸੀਂ ਮੂਰਤੀ ਪੂਜਦੇ ਹਾਂ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਜਣ ਲੱਗ ਜਾਣਾ। ਅਸੀਂ ਆਪਣੇ ਸ਼ਿਵਲਿੰਗ ਨੂੰ ਧੋਂਦੇ ਹਾਂ, ਉਹ ਥੜਿਆਂ ਨੂੰ ਧੋਣ ਲੱਗ ਜਾਣਗੇ। ਇਸ ਤਰੀਕੇ ਦੇ ਨਾਲ ਹਿੰਦੂਆਂ ਨੇ ਗੁਰੂ ਸਾਹਿਬਾਂ ਦੇ ਜਾਣ ਤੋਂ ਬਾਅਦ ਇਸ ਤਰੀਕੇ ਦੀ ਪਲੈਨਿੰਗ ਰਚੀ ਹੈ, ਕਿਉਂਕਿ ਜਿੰਨੇ ਗ੍ਰੰਥ ਸੂਰਜ ਪ੍ਰਕਾਸ਼ ਔਰ ਦਸਮ ਗ੍ਰੰਥ ਲਿਖਿਆ ਗਿਆ, ਇਹ ਗੁਰੂ ਸਾਹਿਬਾਂ ਨੇ ਨਹੀਂ ਲਿਖੇ, ਗੁਰੂ ਸਾਹਿਬਾਂ ਦੇ ਵਿਰੋਧ ਵਿੱਚ ਲਿਖੇ ਹੋਏ ਨੇ। ਇਹਨਾਂ ਦੇ ਵਿੱਚ ਕੋਈ ਗੁਰੂ ਗ੍ਰੰਥ ਸਾਹਿਬ ਵਾਲੀ ਗੱਲ ਨਹੀਂ ਲਿਖੀ ਹੋਈ, ਜਿਨ੍ਹਾਂ ਨੂੰ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਪ੍ਰਚਾਰ ਰਹੇ ਹਾਂ। ਇਸ ਕਰਕੇ ਤਾਂ ਇਹ ਗੱਲ ਹੈ ਸਾਰੀ ਕਿ ਭਾਈ ਗੁਰੂ ਸਾਹਿਬਾਂ ਜੀ, ਜਿੱਦਾਂ ਗੁਰੂ ਨਾਨਕ ਦੇਵ ਜੀ ਹੈ, ਗੁਰੂ ਨਾਨਕ ਦੇਵ ਜੀ ਹਰਿਦੁਆਰ ਜਾਂਦੇ ਨੇ, ਉਸ ਸਮੇਂ ਦੇ ਜਿਹੜੇ ਪਾਂਡੇ ਆ ਉਹ ਸੂਰਜ ਨੂੰ ਪਾਣੀ ਦੇ ਰਹੇ ਨੇ, ਗੁਰੂ ਨਾਨਕ ਦੇਵ ਜੀ ਆਪਣੇ ਖੇਤਾਂ ਨੂੰ ਪਾਣੀ ਦੇ ਰਹੇ ਨੇ। ਜਦ ਕਿ ਜੇ ਗੁਰੂ ਨਾਨਕ ਦੇਵ ਜੀ ਆਪਣੇ ਖੇਤਾਂ ਨੂੰ ਪਾਣੀ ਦਿੰਦੇ ਨੇ, ਪਾਂਡੇ ਹੱਸਦੇ ਨੇ, ਕਹਿੰਦਾ ਲੈ ਤੇਰਾ ਪਾਣੀ ਖੇਤਾਂ ਤੱਕ ਪੁੱਜ ਜਾਊਗਾ। ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੁਹਾਡਾ ਪਾਣੀ ਸੂਰਜ ਤੱਕ ਪੁੱਜ ਜਾਊਗਾ। ਤੇ ਇਸ ਤਰੀਕੇ ਦੇ ਨਾਲ ਜਿਹੜੇ ਹੈਗੇ ਸੀ ਉਸ ਸਮੇਂ ਦੇ ਜਿਹੜੇ ਖਾਰ ਖਾਂਦੇ ਹੁੰਦੇ ਸੀ ਗੁਰੂ ਸਾਹਿਬਾਂ ਜੀ ਨਾਲ, ਉਹਨਾਂ ਨੇ ਗੁਰੂ ਸਾਹਿਬਾਂ ਦੇ ਜਾਣ ਤੋਂ ਬਾਅਦ ਇਹੋ ਜਿਹੇ ਕੂੜ ਕਬਾੜ ਗ੍ਰੰਥ ਸਿੱਖਾਂ ਦੇ ਵਿੱਚ ਵਾੜੇ।
ਜਿਨ੍ਹਾਂ ਨੇ ਸਿੱਖਾਂ ਨੂੰ ਵੀ ਅੱਜ ਦੇ ਟਾਈਮ ਦੇ ਵਿੱਚ ਬਾਹਰੋਂ ਤਾਂ ਅਸੀਂ ਸਿੱਖ ਲੱਗਦੇ ਨੇ, ਪਰ ਅੰਦਰੋਂ ਕਰਮ ਕਾਂਡ ਅਸੀਂ ਹਿੰਦੂਆਂ ਵਰਗੇ ਹੀ ਕਰਦੇ ਹਾਂ। ਇਸ ਕਰਕੇ ਗੁਰੂ ਸਾਹਿਬ ਜੀ ਨੇ ਜਿੱਥੇ ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਣ, ਮਨ ਹਰਜੀ ਤੇਰੇ ਨਾਲੇ ਗੁਰਮਤਿ ਰੰਗ ਮਾਣ ਦੀ ਗੱਲ ਕੀਤੀ ਹੈ, ਕੁਦਰਤ ਨੂੰ ਰੱਬ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਨਸ ਰਾਤ ਤੇ ਦਾਈ ਦਾਇਆ ਖੇਲੇ ਸਗਲ ਜਗਤ, ਉੱਥੇ ਹੀ ਗੁਰੂ ਸਾਹਿਬ ਜੀ ਨੇ ਕੁਦਰਤ ਨੂੰ ਰੱਬ ਕਿਹਾ। ਪਰ ਗੁਰੂ ਸਾਹਿਬ ਜਦੋਂ ਜਿਉਂਦੇ ਸੀ ਸਰੀਰਕ ਤੌਰ ਤੇ, ਉਹਨਾਂ ਨੇ ਜੋ ਗਲਤ ਸਿਸਟਮ ਸੀ ਸਮਾਜ ਦੇ ਵਿੱਚ, ਉਹਦੇ ਲਈ ਲਲਕਾਰ ਪਾਈ। ਇਸ ਲਲਕਾਰ ਕਰਕੇ ਈਰਖਾ ਖਾਂਦੇ ਸੀ ਹਿੰਦੂ, ਹਿੰਦੂ ਕੰਨ ਭਰਦੇ ਸੀ ਮੁਗਲਾਂ ਦੇ। ਮੁਗਲ ਕੀ ਕਰਦੇ ਸੀ ਉਸ ਸਮੇਂ ਦੀਆਂ ਸਰਕਾਰ ਹੋਣ ਕਰਕੇ ਕਿ ਸਾਡੇ ਰੂਲ ਨਹੀਂ ਮੰਨਦੇ, ਸਾਡੇ ਕਾਨੂੰਨ ਨਹੀਂ ਮੰਨਦੇ, ਜੋ ਵੀ ਉਸ ਸਮੇਂ ਦਾ ਡਿਕਟੇਟਰਸ਼ਿਪ ਦਾ ਜੋ ਤਾਨਾਸ਼ਾਹੀ ਸਿਸਟਮ ਸੀ, ਉਸ ਦੇ ਖਿਲਾਫ ਮਤਲਬ ਬਗਾਵਤ ਜੋ ਕਰਦਾ ਸੀ, ਉਹਨੂੰ ਮਾਰ ਦਿੰਦੇ ਸੀਗੇ। ਉਹਨੂੰ ਗੁਰੂ ਸਾਹਿਬਾਂ ਜੀ ਨੇ ਤਾਂ ਹੀ ਤਾਂ ਸ਼ਹੀਦੀਆਂ ਹੋਈਆਂ ਨੇ ਜ਼ਿਆਦਾਤਰ ਗੁਰੂ ਸਾਹਿਬਾਂ ਦੇ। ਹੁਣ ਗੁਰੂ ਗ੍ਰੰਥ ਸਾਹਿਬ ਹੈ, ਪੰਚਮ ਪਾਤਸ਼ਾਹ ਜੀ ਨੇ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਲਿਖਿਆ ਵਾ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਸ ਸਮੇਂ ਦਾ ਜਿਹੜਾ ਹਿੰਦੂ ਹੀ ਹੈ, ਹਿੰਦੂ ਮੁਗਲ ਦੇ ਕੰਨ ਭਰ ਰਿਹਾ ਜਾ ਕੇ ਉਸ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਸੀਗੀਆਂ ਕਿ ਤੁਹਾਡੇ ਬਾਰੇ, ਤੁਹਾਡੇ ਧਰਮ ਬਾਰੇ ਗਲਤ ਲਿਖਿਆ ਹੋਇਆ ਹੈ ਗੁਰੂ ਗ੍ਰੰਥ ਸਾਹਿਬ 'ਚ। ਤੇ ਉਸ ਸਮੇਂ ਦੀ ਜਿਹੜੀ ਸਰਕਾਰ ਹੈ, ਉਹ ਕਹਿ ਰਹੀ ਹੈ ਕਿ ਤੁਸੀਂ ਇਸ ਗ੍ਰੰਥ ਦੇ ਵਿੱਚ ਮੁਸਲਿਮ ਧਰਮ ਬਾਰੇ ਚੰਗਾ ਲਿਖੋ, ਨਹੀਂ ਤਾਂ ਤੁਹਾਨੂੰ ਸ਼ਹਾਦਤ ਦੇਣੀ ਪਏਗੀ। ਤੇ ਗੁਰੂ ਪੰਚਮ ਪਾਤਸ਼ਾਹ ਜੀ ਨੇ ਸ਼ਹਾਦਤ ਲਈ ਮਨਜ਼ੂਰੀ ਦੇ ਦਿੱਤੀ ਕਿ ਮੈਨੂੰ ਸ਼ਹੀਦੀ ਮਨਜ਼ੂਰੀ ਹੈ, ਮੈਂ ਤੱਤੀ ਤਵੀ ਤੇ ਬੈਠਣਾ ਮਨਜ਼ੂਰ ਹੈ, ਪਰ ਮੈਂ ਸਿੱਖਾਂ ਨੂੰ ਝੂਠ ਨਹੀਂ ਪਰੋਸ ਸਕਦਾ। ਇਸ ਕਰਕੇ ਉਸ ਸਮੇਂ ਜਿਹੜਾ ਸੱਚ ਬੋਲਦਾ ਸੀ, ਹਿੰਦੂ ਉਹਨਾਂ ਤੋਂ ਖਾਰ ਖਾਂਦੇ ਸੀ, ਕਿਉਂਕਿ ਮਨੂ ਸਮ੍ਰਿਤੀ ਦੀਆਂ ਲਗੋੜਾਂ ਹੈ, ਮਨੂ ਸਮ੍ਰਿਤੀਆਂ ਨੂੰ ਮੰਨ ਕੇ ਚੱਲਦੇ ਨੇ ਹਿੰਦੂ। ਇਸ ਕਰਕੇ ਜੋ ਸੱਚ ਬੋਲਦਾ ਸੀ, ਜੋ ਸੱਚਾ ਸੀ, ਜੋ ਇਹਨਾਂ ਨੂੰ ਕਰਮਕਾਂਡ ਧਰਮ ਦੇ ਰੱਬ ਦੇ ਨਾਂ ਤੇ ਕੱਢਣ ਦਾ ਕੰਮ ਕਰਦਾ ਸੀ, ਉਹਦੇ ਨਾਲ ਇਹ ਖਾਰ ਖਾਂਦੇ ਸੀ, ਈਰਖਾ ਕਰਦੇ ਸੀ। ਔਰ ਇਹ ਆਪਣੇ ਈਰਖਾ ਨੂੰ ਅੰਦਰ ਰੱਖ ਕੇ ਗੁਰੂ ਸਾਹਿਬਾਂ ਦੀ ਜੋ ਸ਼ਿਕਾਇਤਾਂ ਹੈ, ਉਸ ਸਮੇਂ ਦੀਆਂ ਸਰਕਾਰਾਂ ਅੱਗੇ ਕਰਦੇ ਸੀ, ਸਿੱਖਾਂ ਦੀਆਂ ਸ਼ਿਕਾਇਤਾਂ ਸਰਕਾਰਾਂ ਨੂੰ ਲਾਉਂਦੇ ਸੀ। ਈਰਖਾ ਹਿੰਦੂ ਰੱਖਦਾ ਹੈ, ਪਰ ਕੰਨ ਮੁਗਲਾਂ ਦੇ ਭਰਦਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਹੋਇਆ ਹੈ, ਇਹ ਲੋਕ ਜਿਹੜੇ ਨੇ, ਇਹ ਕਿਸੇ ਦੇ ਸਕੇ ਨਹੀਂ ਹੈਗੇ। ਮੈਂ ਇਹ ਨਹੀਂ ਕਹਿੰਦਾ ਸਾਰੇ ਹੀ ਮਾੜੇ ਨੇ, ਸਾਰੇ ਹੀ ਮਾੜੇ ਨੇ, ਪਰ ਇਹਨਾਂ ਦੇ ਵਿੱਚੋਂ ਬਹੁਤ ਗਿਣਤੀ ਤੁਸੀਂ ਦੇਖੋਗੇ ਤੇ ਮਨੂ ਸਮ੍ਰਿਤੀ ਦੀਆਂ ਲਗੋੜਾਂ ਹੈ, ਜਿਹੜੇ ਅੰਦਰੋਂ ਖਾਰ ਖਾਂਦੇ ਨੇ। ਔਰ ਐਦਾਂ ਦੇ ਲੋਕ ਤੁਹਾਨੂੰ ਗਲੀ ਮਹੱਲੇ ਦੇ ਵਿੱਚ ਵੀ, ਆਫਿਸਾਂ ਵਿੱਚ ਜਿੱਥੇ ਕੰਮ ਕਰਦੇ ਹੋ, ਜਿੱਥੇ ਤੁਹਾਡੀ ਬਿਜ਼ਨਸ ਹੈ, ਦੁਕਾਨ ਵੀ ਹੈ, ਆਲੇ ਦੁਆਲੇ ਦੇ ਲੋਕ ਤੁਹਾਨੂੰ ਮਿਲਣਗੇ ਇਸ ਤਰ੍ਹਾਂ ਦੇ ਸੋਚ ਦੇ ਮਾਲਕ, ਕਿਉਂਕਿ ਇਹ ਲੋਕੀ ਕਦੇ ਕਿਸੇ ਦੇ ਸਗੇ ਨਹੀਂ ਬਣੇ ਹੈਗੇ।